ਜਦੋਂ ਬੰਦੇ ਨੂੰ ਪਦਾਰਥ ਜ਼ਿਆਦਾ ਮਿਲ ਜਾਣ ਤੇ ਉਹਦੀ ਸੇਵਾ ਥੋੜ੍ਹੀ ਹੋਵੇ, ਤਾਂ ਫੇਰ ਬੰਦੇ ਨੂੰ ਪਦਾਰਥ ਸਹਾਰੇ ਨਹੀਂ ਜਾਂਦੇ। ਇੱਕ ਸਿੱਖ ਨੇ ਗੁਰੂ ਸਾਹਿਬ ਦੀ ਸੇਵਾ ਕੀਤੀ ਤੇ ਗੁਰੂ ਸਾਹਿਬ ਨੇ ਉਸ ਤੇ ਬਖਸ਼ਿਸ਼ਾਂ ਕੀਤੀਆਂ। ਉਹ ਸਿੱਖ ਹੰਕਾਰ ਵਿੱਚ ਗੁਰੂ ਸਾਹਿਬ ਤੋਂ ਬੇਮੁਖ ਹੋ ਗਿਆ। ਸੰਗਤ ਜੀ, ਕਥਾ ਸਰਵਣ ਕਰੀਏ ਜੀ। ਇੱਕ ਸਿੱਖ ਭਾਈ ਹੰਦਾਲ ਧੰਨ ਗੁਰੂ ਅਮਰਦਾਸ ਜੀ ਦੀ ਸੇਵਾ ਕਰਨ ਵਾਸਤੇ ਆਇਆ। ਉਹ ਗੁਰੂ ਸਾਹਿਬ ਦੇ ਲੰਗਰਾਂ ਵਿੱਚ ਆਟਾ ਪ੍ਰਸ਼ਾਦਾ ਤਿਆਰ ਕਰਨ ਦੀ ਸੇਵਾ ਕਰਿਆ ਕਰਦਾ ਸੀ। ਇੱਕ ਦਿਨ ਧੰਨ ਗੁਰੂ ਅਮਰਦਾਸ ਜੀ ਨੇ ਵਿਚਾਰ ਕੀਤੀ ਕਿ ਲੰਗਰਾਂ ਵਿੱਚ ਜਾ ਕੇ ਆਈਏ, ਦੇਖੀਏ ਲੰਗਰ ਕਿਵੇਂ ਪੱਕ ਰਿਹਾ ਹੈ। ਜਦੋਂ ਗੁਰੂ ਸਾਹਿਬ ਲੰਗਰਾਂ ਵਿੱਚ ਆਏ ਤਾਂ ਭਾਈ ਹਿੰਦਾਲ ਆਟਾ ਗੁੰਨ ਰਿਹਾ ਸੀ। ਉਸਨੇ ਪਰਾਤ ਵਿੱਚ ਆਟਾ ਪਾਇਆ ਹੋਇਆ ਸੀ ਤੇ ਉਹਦੇ ਵਿੱਚ ਪਾਣੀ ਪਾ ਕੇ ਉਹ ਆਟਾ ਗੁੰਨ ਰਿਹਾ ਸੀ। ਐਨੇ ਵਿੱਚ ਹੀ ਧੰਨ ਗੁਰੂ ਅਮਰਦਾਸ ਜੀ ਉਹਦੇ ਕੋਲ ਪਹੁੰਚ ਗਏ। ਉੱਥੇ ਜਿੰਨੇ ਵੀ ਸਿੱਖ ਸਨ, ਸਾਰੇ ਗੁਰੂ ਸਾਹਿਬ ਨੂੰ ਮੱਥਾ ਟੇਕਣ ਲੱਗੇ। ਕੋਈ ਪਾਣੀ ਭਰ ਰਿਹਾ ਸੀ, ਕੋਈ ਕੋਈ ਕੰਮ ਕਰ ਰਿਹਾ ਸੀ। ਸਾਰੇ ਗੁਰੂ ਸਾਹਿਬ ਦੇ ਕੋਲ ਆ ਕੇ ਮੱਥਾ ਟੇਕਣ ਲੱਗੇ। ਭਾਈ ਹੰਦਾਲ ਨੇ ਸੋਚਿਆ, ਕਿਤੇ ਮੈਂ ਨਾ ਰਹਿ ਜਾਵਾਂ। ਉਹ ਗੁਰੂ ਸਾਹਿਬ ਦੇ ਕੋਲ ਆਇਆ, ਪਰ ਉਹ ਹੱਥ ਨਾ ਧੋ ਸਕਿਆ। ਜਿੰਨੇ ਵੀ ਸਿੱਖ ਸਨ, ਸਾਰੇ ਗੁਰੂ ਸਾਹਿਬ ਦੇ ਚਰਨਾਂ ਤੇ ਹੱਥ ਰੱਖ ਕੇ ਮੱਥਾ ਟੇਕਦੇ, ਪਰ ਭਾਈ ਹਿੰਦਾਲ ਦੇ ਹੱਥਾਂ ਤੇ ਆਟਾ ਲੱਗਿਆ ਹੋਇਆ ਸੀ। ਉਹ ਮੱਥਾ ਕਿਵੇਂ ਟੇਕਦਾ? ਮੱਥਾ ਟੇਕਣ ਦਾ ਸਹੀ ਤਰੀਕਾ ਇਹ ਹੈ, ਅਸੀਂ ਆਪਣੀਆਂ ਦੋਨੋਂ ਤਲੀਆਂ ਜ਼ਮੀਨ ਤੇ ਲਗਾਉਣੀਆਂ ਨੇ। ਸਾਡੇ ਮਨ ਵਿੱਚ ਇਹ ਭਾਵਨਾ ਹੋਣੀ ਚਾਹੀਦੀ ਹੈ ਕਿ ਅਸੀਂ ਆਪਣੇ ਹੱਥਾਂ ਨਾਲ ਗੁਰੂ ਸਾਹਿਬ ਦੇ ਚਰਨ ਪਕੜੇ ਹੋਏ ਨੇ ਤੇ ਅਸੀਂ ਗੁਰੂ ਸਾਹਿਬ ਦੇ ਚਰਨਾਂ ਤੇ ਮੱਥਾ ਟੇਕ ਰਹੇ ਹਾਂ। ਕਈ ਲੋਕ ਮੱਥਾ ਟੇਕਣ ਲੱਗਿਆਂ ਆਪਣੇ ਹੱਥ ਦੀਆਂ ਤਲੀਆਂ ਨੂੰ ਉੱਪਰ ਰੱਖਦੇ ਹਨ, ਪਰ ਇਹ ਗਲਤ ਹੈ। ਸਾਨੂੰ ਆਪਣੀਆਂ ਹੱਥ ਦੀਆਂ ਤਲੀਆਂ ਨੂੰ ਨੀਚੇ ਕਰਕੇ ਮੱਥਾ ਟੇਕਣਾ ਚਾਹੀਦਾ ਹੈ। ਸਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਹੈ ਕਿ ਗੁਰੂ ਸਾਹਿਬ ਨੂੰ ਮੱਥਾ ਟੇਕਣ ਦਾ ਕਿੰਨਾ ਵੱਡਾ ਫਲ ਹੈ। ਜੇ ਅਸੀਂ ਗੁਰੂ ਸਾਹਿਬ ਨੂੰ ਆਪਣੇ ਦਿਲ ਤੋਂ ਮੱਥਾ ਟੇਕ ਦਈਏ ਤਾਂ ਗੁਰੂ ਸਾਹਿਬ ਕਿੰਨੀ ਵੱਡੀ ਬਖਸ਼ਿਸ਼ ਕਰ ਸਕਦੇ ਹੈ। ਇਹ ਤੁਹਾਨੂੰ ਇਸ ਪ੍ਰਸੰਗ ਤੋਂ ਪਤਾ ਚੱਲ ਜਾਏਗਾ। ਇਸ ਪ੍ਰਸੰਗ ਤੋਂ ਤੁਹਾਨੂੰ ਇਹ ਵੀ ਪਤਾ ਚੱਲੇਗਾ ਕਿ ਜੇ ਬੰਦਾ ਹੰਕਾਰ ਕਰੇ ਤਾਂ ਉਹ ਕੁਰਾਹੇ ਪੈ ਜਾਂਦਾ ਹੈ। ਉਹ ਵੀ ਤੁਹਾਨੂੰ ਇਸ ਪ੍ਰਸੰਗ ਤੋਂ ਸਮਝ ਲੱਗੇਗਾ। ਬਾਬਾ ਫਰੀਦ ਜੀ ਕਹਿੰਦੇ ਨੇ ਕਿ ਜਿਹੜਾ ਸਿਰ ਗੁਰੂ ਸਾਹਿਬ ਦੇ ਅੱਗੇ ਨਹੀਂ ਝੁਕਦਾ, ਉਸ ਨੂੰ ਚੁੱਲ੍ਹੇ ਵਿੱਚ ਬਾਲਣ ਦੀ ਥਾਂ ਤੇ ਪਾ ਦੇਣਾ ਚਾਹੀਦਾ ਹੈ ਤੇ ਜਿਹੜਾ ਸਿਰ ਗੁਰੂ ਸਾਹਿਬ ਦੇ ਅੱਗੇ ਝੁਕਦਾ ਹੈ, ਉਹੀ ਬਖਸ਼ਿਸ਼ਾਂ ਲੈਂਦਾ ਹੈ। ਹਿਮਾਯੂ ਬਾਦਸ਼ਾਹ ਗੁਰੂ ਸਾਹਿਬ ਦੇ ਅੱਗੇ ਨਹੀਂ ਝੁਕਿਆ। ਉਸ ਨੂੰ ਹੰਕਾਰ ਆ ਗਿਆ ਕਿ ਮੇਰੀ ਜਾਤ ਬੜੀ ਉੱਚੀ ਹੈ ਤੇ ਉਹ ਧੰਨ ਸ਼੍ਰੀ ਗੁਰੂ ਅੰਗਦ ਪਾਤਸ਼ਾਹ ਜੀ ਦੇ ਅੱਗੇ ਨਹੀਂ ਝੁਕਿਆ। ਇਸ ਦੇ ਨਤੀਜੇ ਵਜੋਂ ਉਹਨੂੰ ਬੜਾ ਦੁੱਖ ਮਿਲਿਆ।
ਬੰਦਾ ਸੋਚਦਾ ਮੈਂ ਬੜਾ ਅਮੀਰ ਹਾਂ, ਮੇਰੇ ਕੋਲ ਬੜਾ ਧਨ ਹੈ, ਦੁਨੀਆ ਮੇਰੇ ਅੱਗੇ ਪਿੱਛੇ ਘੁੰਮਦੀ ਹੈ, ਮੇਰੇ ਕੋਲ ਬੜੀ ਤਾਕਤ ਹੈ, ਮੈਂ ਗੁਰੂ ਅੱਗੇ ਕਿਵੇਂ ਸਿਰ ਝੁਕਾਵਾਂ? ਗੁਰੂ ਸਾਹਿਬ ਦੇ ਅੱਗੇ ਸਿਰ ਝੁਕਾਉਣ ਨਾਲ ਹੀ ਸਭ ਕੁਝ ਮਿਲਦਾ ਹੈ ਤੇ ਗੁਰੂ ਸਾਹਿਬ ਤੋਂ ਵੱਡਾ ਇਸ ਧਰਤੀ ਤੇ ਕੋਈ ਨਹੀਂ। ਧੰਨ ਗੁਰੂ ਅਮਰਦਾਸ ਜੀ ਦੇ ਚਰਨਾਂ ਤੇ ਸਾਰੇ ਸਿੱਖਾਂ ਨੇ ਹੱਥ ਰੱਖ ਕੇ ਮੱਥਾ ਟੇਕਿਆ, ਪਰ ਭਾਈ ਹਿੰਦਾਲ ਦੇ ਹੱਥਾਂ ਤੇ ਆਟਾ ਲੱਗਿਆ ਹੋਇਆ ਸੀ। ਉਹਦੇ ਕੋਲ ਬੜਾ ਘੱਟ ਸਮਾਂ ਸੀ ਕਿ ਉਹ ਕਿਵੇਂ ਗੁਰੂ ਸਾਹਿਬ ਦੇ ਅੱਗੇ ਮੱਥਾ ਟੇਕੇ। ਉਸਨੇ ਆਪਣੇ ਮਨ ਵਿੱਚ ਵਿਚਾਰ ਕੀਤੀ ਕਿ ਜੇ ਮੈਂ ਗੁਰੂ ਸਾਹਿਬ ਦੇ ਚਰਨਾਂ ਤੇ ਮੱਥਾ ਟੇਕਿਆ ਤਾਂ ਗੁਰੂ ਸਾਹਿਬ ਦੇ ਚਰਨਾਂ ਤੇ ਆਟਾ ਲੱਗ ਜਾਏਗਾ, ਤੇ ਜੇ ਆਟੇ ਵਾਲੇ ਹੱਥ ਮੈਂ ਜ਼ਮੀਨ ਤੇ ਲਾਵਾਂਗਾ ਤਾਂ ਆਟੇ ਦਾ ਅਪਮਾਨ ਹੋਏਗਾ, ਤੇ ਜੇ ਮੈਂ ਗੁਰੂ ਸਾਹਿਬ ਦੇ ਅੱਗੇ ਮੱਥਾ ਨਾ ਟੇਕਿਆ ਤਾਂ ਇਹ ਗੁਰੂ ਸਾਹਿਬ ਦਾ ਨਿਰਾਦਰ ਹੋਏਗਾ। ਪੁਰਾਣੇ ਸਮੇਂ ਵਿੱਚ ਅੰਨ ਦੀ ਬੜੀ ਇੱਜ਼ਤ ਕਰਦੇ ਸਨ। ਜਦੋਂ ਪੁਰਾਣੇ ਸਮਿਆਂ ਵਿੱਚ ਆਟਾ ਪਾਣਾ ਤਾਂ ਰੱਬ ਦਾ ਧੰਨਵਾਦ ਕਰਨਾ, ਪਰਮਾਤਮਾ ਤੇਰਾ ਸ਼ੁਕਰ ਹੈ, ਤੂੰ ਸਾਨੂੰ ਅੰਨ ਖਾਣ ਵਾਸਤੇ ਦਿੱਤਾ ਹੈ। ਅੰਨ ਦਾ ਸਤਿਕਾਰ ਕਰਨਾ ਬੜਾ ਜ਼ਰੂਰੀ ਹੈ। ਅੱਜ ਅਸੀਂ ਅੰਨ ਦਾ ਨਿਰਾਦਰ ਕਰਦੇ ਹਾਂ। ਜਿੰਨਾ ਤੁਸੀਂ ਖਾਣਾ ਹੈ ਲੰਗਰ ਵਿੱਚ ਤੁਸੀਂ ਓਨਾ ਹੀ ਪਵਾਓ, ਵਾਧੂ ਪਵਾ ਲੈਣਾ ਤੇ ਫਿਰ ਲੰਗਰ ਨਾ ਖਾਣਾ, ਇਹ ਅੰਨ ਦੀ ਬੇਕਦਰੀ ਹੈ। ਆਪਣੇ ਘਰ ਵਿੱਚ ਵੀ ਇਸੇ ਤਰ੍ਹਾਂ ਕਰਨਾ ਹੈ, ਜਿੰਨਾ ਖਾਣਾ ਹੈ ਓਨਾ ਪਵਾਓ। ਵਾਧੂ ਦਾ ਪਾਣਾ ਤੇ ਵਾਧੂ ਦਾ ਬਣਾਉਣਾ ਇਹ ਅੰਨ ਦੀ ਬੇਕਦਰੀ ਹੈ। ਭਾਈ ਹਿੰਦਾਲ ਸੋਚਣ ਲੱਗਾ, ਜੇ ਮੈਂ ਗੁਰੂ ਸਾਹਿਬ ਨੂੰ ਮੱਥਾ ਨਾ ਟੇਕਿਆ ਤਾਂ ਮੈਂ ਗੁਰੂ ਸਾਹਿਬ ਦੀ ਖੁਸ਼ੀ ਨਹੀਂ ਲੈ ਸਕਦਾ, ਤੇ ਜੇ ਮੈਂ ਗੁਰੂ ਸਾਹਿਬ ਦੇ ਚਰਨਾਂ ਤੇ ਹੱਥ ਰੱਖ ਕੇ ਮੱਥਾ ਟੇਕ ਦਿੱਤਾ ਤਾਂ ਗੁਰੂ ਸਾਹਿਬ ਦੇ ਚਰਨਾਂ ਤੇ ਆਟਾ ਲੱਗ ਜਾਏਗਾ। ਉਸ ਕੋਲ ਸਮਾਂ ਨਹੀਂ ਸੀ। ਜੇ ਉਹਦੇ ਕੋਲ ਸਮਾਂ ਹੁੰਦਾ ਤਾਂ ਉਹ ਹੱਥ ਧੋ ਕੇ ਆ ਜਾਂਦਾ। ਉਸਨੇ ਜਲਦੀ ਫੈਸਲਾ ਕਰਕੇ ਗੁਰੂ ਸਾਹਿਬ ਦੇ ਚਰਨਾਂ ਤੇ ਮੱਥਾ ਟੇਕ ਦਿੱਤਾ। ਜਦੋਂ ਉਸਨੇ ਗੁਰੂ ਸਾਹਿਬ ਦੇ ਚਰਨਾਂ ਤੇ ਮੱਥਾ ਟੇਕਿਆ ਤਾਂ ਉਸਨੇ ਆਪਣੇ ਹੱਥ ਪਿੱਛੇ ਕਰ ਲਏ ਤਾਂ ਕਿ ਗੁਰੂ ਸਾਹਿਬ ਦੇ ਚਰਨਾਂ ਨੂੰ ਆਟਾ ਨਾ ਲੱਗ ਜਾਏ। ਉਸਨੇ ਆਪਣੇ ਦੋਵੇਂ ਹੱਥ ਪਿੱਠ ਦੇ ਪਿੱਛੇ ਰੱਖ ਲਿੱਤੇ ਤੇ ਆਪਣਾ ਸਿਰ ਗੁਰੂ ਸਾਹਿਬ ਦੇ ਚਰਨਾਂ ਵਿੱਚ ਰੱਖ ਦਿੱਤਾ। ਧੰਨ ਗੁਰੂ ਅਮਰਦਾਸ ਜੀ ਅੰਤਰਜਾਮੀ ਸਨ। ਉਹਨਾਂ ਨੂੰ ਹਰੇਕ ਸਿੱਖ ਦੇ ਅੰਦਰ ਦੀ ਗੱਲ ਦਾ ਪਤਾ ਹੈ। ਗੁਰੂ ਸਾਹਿਬ ਨੂੰ ਪਤਾ ਸੀ ਕਿ ਸਾਡੇ ਚਰਨਾਂ ਤੇ ਆਟਾ ਨਾ ਲੱਗ ਜੇ, ਇਸ ਕਰਕੇ ਇਸ ਸਿੱਖ ਨੇ ਆਪਣੇ ਹੱਥ ਪਿੱਠ ਦੇ ਪਿੱਛੇ ਕਰ ਲਏ ਨੇ। ਸਿੱਖ ਦੀ ਇਹ ਭਾਵਨਾ ਦੇਖ ਕੇ ਗੁਰੂ ਸਾਹਿਬ ਬੜੇ ਪ੍ਰਸੰਨ ਹੋਏ। ਗੁਰੂ ਸਾਹਿਬ ਬੜੀਆਂ ਛੋਟੀਆਂ ਚੀਜ਼ਾਂ ਤੋਂ ਪ੍ਰਸੰਨ ਹੋ ਜਾਂਦੇ ਨੇ। ਜੇ ਤੁਹਾਡੇ ਦਿਲ ਦੇ ਵਿੱਚ ਗੁਰੂ ਸਾਹਿਬ ਦੇ ਪ੍ਰਤੀ ਬੜਾ ਪ੍ਰੇਮ ਹੈ, ਜੇ ਤੁਹਾਡੀ ਭਾਵਨਾ ਸੱਚੀ ਹੈ ਤੇ ਸਾਫ਼ ਹੈ, ਤਾਂ ਫਿਰ ਗੁਰੂ ਸਾਹਿਬ ਬੇਅੰਤ ਬਖਸ਼ਿਸ਼ਾਂ ਕਰ ਦਿੰਦੇ ਨੇ। ਗੁਰੂ ਸਾਹਿਬ ਛੋਟੇ ਕੰਮ ਤੋਂ ਹੀ ਪ੍ਰਸੰਨ ਹੋ ਜਾਂਦੇ ਨੇ, ਪਰ ਅੰਦਰ ਭਾਵਨਾ ਵੱਡੀ ਹੋਣੀ ਚਾਹੀਦੀ ਹੈ। ਗੁਰੂ ਸਾਹਿਬ ਨੂੰ ਮੱਥਾ ਤਾਂ ਬਾਕੀਆਂ ਨੇ ਵੀ ਟੇਕਿਆ, ਪਰ ਭਾਈ ਹਿੰਦਾਲ ਦੀ ਭਾਵਨਾ ਦੂਜਿਆਂ ਨਾਲੋਂ ਵੱਡੀ ਸੀ।
ਗੁਰੂ ਸਾਹਿਬ ਨੇ ਭਾਈ ਹਿੰਦਾਲ ਨੂੰ ਕਿਰਪਾ ਦ੍ਰਿਸ਼ਟੀ ਨਾਲ ਤੱਕਿਆ। ਉਹਨਾਂ ਨੇ ਰਿੱਧੀਆਂ ਸਿੱਧੀਆਂ ਤੇ ਬੇਅੰਤ ਤਾਕਤਾਂ ਭਾਈ ਹਿੰਦਾਲ ਨੂੰ ਦੇ ਦਿੱਤੀਆਂ। ਗੁਰੂ ਸਾਹਿਬ ਜੀ ਦੀ ਇੱਕ ਤੱਕਣੀ ਬਹੁਤ ਹੈ। ਜੇ ਗੁਰੂ ਸਾਹਿਬ ਇੱਕ ਵਾਰੀ ਅੱਖ ਭਰ ਕੇ ਤੱਕ ਲੈਣ ਤਾਂ ਉਹ ਬੰਦਾ ਤਰ ਜਾਂਦਾ ਹੈ। ਗੁਰੂ ਸਾਹਿਬ ਤਾਂ ਇੱਕ ਤੱਕਣੀ ਵਿੱਚ ਜਨਮਾਂ ਜਨਮਾਂ ਦੇ ਪਾਪ ਕੱਟ ਦਿੰਦੇ ਨੇ। ਧੰਨ ਗੁਰੂ ਅਮਰਦਾਸ ਜੀ ਨੇ ਭਾਈ ਹਿੰਦਾਲ ਨੂੰ ਕਿਰਪਾ ਦ੍ਰਿਸ਼ਟੀ ਨਾਲ ਦੇਖਿਆ। ਜਿਹੜਾ ਵੀ ਗੁਰੂ ਘਰ ਵਿੱਚ ਚੰਗੀ ਨੀਅਤ ਨਾਲ ਆਉਂਦਾ ਹੈ, ਚੰਗੀ ਸੋਚ ਦੇ ਨਾਲ ਆਉਂਦਾ ਹੈ ਤੇ ਗੁਰੂ ਸਾਹਿਬ ਜੀ ਦੇ ਵਾਸਤੇ ਅੰਤਰ ਦਾ ਪ੍ਰੇਮ ਲੈ ਕੇ ਆਉਂਦਾ ਹੈ, ਤਾਂ ਉਹ ਆਪਣੀਆਂ ਝੋਲੀਆਂ ਇੱਥੋਂ ਦੀ ਭਰ ਕੇ ਲੈ ਕੇ ਜਾਂਦਾ ਹੈ। ਗੁਰੂ ਘਰ ਵਿੱਚ ਜੇ ਕੋਈ ਛੋਟੀ ਜਿਹੀ ਵੀ ਸੇਵਾ ਕਰੇ ਤਾਂ ਗੁਰੂ ਸਾਹਿਬ ਬੇਅੰਤ ਬਖਸ਼ਿਸ਼ਾਂ ਕਰ ਦਿੰਦੇ ਨੇ। ਜਦੋਂ ਸਿੱਖ ਵਿੱਚ ਭਾਵਨਾ ਨਾ ਹੋਵੇ ਤਾਂ ਉਦੋਂ ਕੀ ਨੁਕਸਾਨ ਹੁੰਦਾ ਹੈ? ਕਲਗੀਧਰ ਪਾਤਸ਼ਾਹ ਜੀ ਉੱਚ ਦਾ ਪੀਰ ਬਣ ਕੇ ਗਏ ਤਾਂ ਗੁਰੂ ਸਾਹਿਬ ਨੇ ਇੱਕ ਸਿੱਖ ਨੂੰ ਪੁੱਛਿਆ, ਤੇਰੇ ਕੋਲ ਘੋੜਾ ਹੈ? ਤਾਂ ਉਹ ਆਪਣੇ ਘਰੋਂ ਇੱਕ ਖੱਚਰ ਲਿਆਇਆ। ਅਸਲ ਵਿੱਚ ਉਹਦੇ ਕੋਲ ਬੜਾ ਵਧੀਆ ਘੋੜਾ ਸੀ। ਉਹ ਸੋਚਣ ਲੱਗਾ, ਜੇ ਮੈਂ ਘੋੜਾ ਗੁਰੂ ਸਾਹਿਬ ਨੂੰ ਦੇ ਦਿੱਤਾ ਤਾਂ ਗੁਰੂ ਸਾਹਿਬ ਇੱਥੋਂ ਚਲੇ ਜਾਣਗੇ ਤੇ ਉਹ ਮੇਰਾ ਘੋੜਾ ਵੀ ਨਾਲ ਲੈ ਜਾਣਗੇ। ਤਾਂ ਉਹ ਇੱਕ ਭੈੜੀ ਜਿਹੀ ਖੱਚਰ ਗੁਰੂ ਸਾਹਿਬ ਨੂੰ ਦੇਣ ਚਲਾ ਗਿਆ। ਉਹ ਗੁਰੂ ਸਾਹਿਬ ਨੂੰ ਕਹਿਣ ਲੱਗਾ, ਮੇਰੇ ਕੋਲ ਇਹੀ ਹੈ। ਕਲਗੀਧਰ ਪਾਤਸ਼ਾਹ ਜੀ ਤਾਂ ਅੰਤਰਜਾਮੀ ਨੇ, ਉਹ ਸਭ ਦੇ ਦਿਲਾਂ ਦੀਆਂ ਜਾਣਦੇ ਨੇ। ਤਾਂ ਗੁਰੂ ਸਾਹਿਬ ਕਹਿਣ ਲੱਗੇ, ਨਾ ਰਹੇਗਾ ਘੋੜਾ ਤੇ ਨਾ ਰਹੇਗਾ ਘੋੜੇ ਦਾ ਮਾਲਕ। ਕਲਗੀਧਰ ਪਾਤਸ਼ਾਹ ਜੀ ਉੱਥੋਂ ਦੀ ਚਲੇ ਗਏ। ਉਸਨੇ ਆਪਣਾ ਘੋੜਾ ਗੁਰੂ ਸਾਹਿਬ ਨੂੰ ਨਹੀਂ ਦਿੱਤਾ। ਜਦੋਂ ਉਹ ਆਪਣੇ ਘਰ ਗਿਆ ਤਾਂ ਉਹਦਾ ਘੋੜਾ ਮਰਿਆ ਪਿਆ ਸੀ। ਉੱਥੇ ਇੱਕ ਸੱਪ ਬੈਠਾ ਸੀ। ਜਦੋਂ ਉਹ ਕੋਲ ਗਿਆ ਤਾਂ ਸੱਪ ਨੇ ਉਸ ਨੂੰ ਵੀ ਡੱਸ ਲਿਆ ਤੇ ਉਹ ਵੀ ਮਰ ਗਿਆ। ਘੋੜਾ ਵੀ ਮਰ ਗਿਆ ਤੇ ਉਹਦਾ ਮਾਲਕ ਵੀ ਮਰ ਗਿਆ। ਸੰਗਤ ਜੀ, ਅਸੀਂ ਜਦੋਂ ਵੀ ਗੁਰੂ ਸਾਹਿਬ ਦੇ ਕੋਲ ਜਾਈਏ ਤਾਂ ਸਾਫ਼ ਨੀਅਤ ਨਾਲ ਜਾਈਏ ਤੇ ਬਹੁਤ ਵੱਡਾ ਦਿਲ ਕਰਕੇ ਜਾਈਏ। ਗੁਰੂ ਸਾਹਿਬ ਦੇ ਵਾਸਤੇ ਅਥਾਹ ਪ੍ਰੇਮ ਰੱਖ ਕੇ ਜਾਣਾ ਹੈ। ਗੁਰੂ ਸਾਹਿਬ ਕਦੋਂ ਕਿਰਪਾ ਕਰ ਦੇਣ, ਇਹ ਪਤਾ ਨਹੀਂ ਹੁੰਦਾ। ਧੰਨ ਗੁਰੂ ਅਮਰਦਾਸ ਜੀ ਨੇ 12 ਸਾਲ ਗਾਗਰ ਵਿੱਚ ਪਾਣੀ ਭਰਿਆ, ਸਾਨੂੰ ਇਹ ਸਮਝਾਉਣ ਵਾਸਤੇ ਕਿ ਜੇ ਅਸੀਂ ਗੁਰੂ ਸਾਹਿਬ ਦੀ ਸੇਵਾ ਕਰਾਂਗੇ ਤਾਂ ਹੀ ਅਸੀਂ ਗੁਰੂ ਸਾਹਿਬ ਦੀ ਬਖਸ਼ਿਸ਼ ਨੂੰ ਸਾਂਭ ਸਕਦੇ ਹਾਂ। ਜੇ ਬੰਦਾ ਥੋੜ੍ਹੀ ਸੇਵਾ ਕਰੇ ਤੇ ਬਖਸ਼ਿਸ਼ ਵਾਧੂ ਮਿਲ ਜਾਏ ਤਾਂ ਬੰਦਾ ਫਿਰ ਭਟਕ ਜਾਂਦਾ ਹੈ। ਜੇ ਭਾਂਡਾ ਵਧੀਆ ਹੋਏਗਾ ਤਾਂ ਹੀ ਉਹ ਵਸਤੂ ਨੂੰ ਸਾਂਭੇਗਾ ਤੇ ਜੇ ਭਾਂਡਾ ਮਾੜਾ ਹੋਵੇ ਤਾਂ ਉਹ ਵਸਤੂ ਨੂੰ ਸਾਂਭ ਨਹੀਂ ਸਕਦਾ। ਸਾਡਾ ਹਿਰਦਾ ਵੀ ਭਾਂਡੇ ਦੇ ਸਮਾਨ ਹੈ ਤੇ ਉਹ ਵਸਤੂ ਹੈ ਗੁਰੂ ਸਾਹਿਬ ਦੀ ਬਖਸ਼ਿਸ਼। ਜੇ ਗੁਰੂ ਸਾਹਿਬ ਕੋਲੋਂ ਵਸਤੂ ਲੈਣੀ ਹੈ ਤਾਂ ਹਿਰਦੇ ਦਾ ਭਾਂਡਾ ਵੱਡਾ ਤੇ ਸਾਫ਼ ਹੋਣਾ ਚਾਹੀਦਾ ਹੈ।
ਜੇ ਭਾਂਡਾ ਕੱਚਾ ਹੈ ਤਾਂ ਉਹ ਗੁਰੂ ਸਾਹਿਬ ਦੀ ਵਸਤੂ ਨੂੰ ਨਹੀਂ ਸਾਂਭ ਸਕਦਾ। ਭਾਂਡਾ ਸਾਫ਼ ਤੇ ਵੱਡਾ ਕਰਨ ਵਾਸਤੇ ਸਾਨੂੰ ਕੀ ਕਰਨਾ ਪਏਗਾ? ਸਾਨੂੰ ਵੱਧ ਤੋਂ ਵੱਧ ਸੇਵਾ ਕਰਨੀ ਪਏਗੀ, ਵੱਧ ਤੋਂ ਵੱਧ ਗੁਰੂ ਮੰਤਰ ਦਾ ਜਾਪ ਕਰਨਾ ਪਏਗਾ, ਮੂਲ ਮੰਤਰ ਦਾ ਜਾਪ ਕਰਨਾ ਪਏਗਾ, ਚੰਗੀ ਨੀਅਤ ਰੱਖਣੀ ਪਏਗੀ ਤੇ ਸਾਫ਼ ਦਿਲ ਹੋ ਕੇ ਗੁਰੂ ਸਾਹਿਬ ਦੀ ਸੇਵਾ ਕਰਨੀ ਪਏਗੀ। ਜੇ ਬੰਦਾ ਗੁਰੂ ਸਾਹਿਬ ਨਾਲ ਚੰਗਾ ਹੈ ਤਾਂ ਉਹ ਸੰਸਾਰ ਵਿੱਚ ਵੀ ਚੰਗਾ ਹੀ ਰਹੇ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਕਿ ਗੁਰੂ ਘਰ ਆ ਕੇ ਸਿਰ ਝੁਕਾਉਂਦਾ ਰਹੇ ਤੇ ਬਾਹਰ ਜਾ ਕੇ ਉਹ ਰਿਸ਼ਵਤਾਂ ਖਾਂਦਾ ਰਹੇ। ਉਹ ਹਰ ਪਾਸੋਂ ਆਪਣੇ ਜੀਵਨ ਨੂੰ ਉੱਚਾ ਸੁੱਚਾ ਰੱਖੇ, ਚੰਗੀ ਨੀਅਤ ਰੱਖੇ ਤੇ ਗੁਰੂ ਸਾਹਿਬ ਦੇ ਹੁਕਮ ਅਨੁਸਾਰ ਆਪਣਾ ਜੀਵਨ ਬਤੀਤ ਕਰੇ, ਤਾਂ ਉਸ ਦਾ ਭਾਂਡਾ ਸਾਫ਼ ਵੀ ਹੋ ਜਾਏਗਾ ਤੇ ਵੱਡਾ ਵੀ ਹੋ ਜਾਏਗਾ। ਉਹ ਬਖਸ਼ਿਸ਼ਾਂ ਨੂੰ ਸਾਂਭਣ ਵਾਸਤੇ ਤਿਆਰ ਹੋ ਜਾਏਗਾ। ਜਿਹੜੇ ਭਾਂਡੇ ਕੱਚੇ ਹੁੰਦੇ ਨੇ, ਉਹਨਾਂ ਵਿੱਚ ਜ਼ਿਆਦਾ ਸਮੇਂ ਲਈ ਪਾਣੀ ਨਹੀਂ ਰਹਿੰਦਾ। ਪਾਣੀ ਉਹਨਾਂ ਵਿੱਚੋਂ ਬੂੰਦ-ਬੂੰਦ ਕਰਕੇ ਸਿਮ ਜਾਂਦਾ ਹੈ। ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ ਬੜੀਆਂ ਵੱਡੀਆਂ ਨੇ, ਉਹਨਾਂ ਨੂੰ ਸਾਂਭਣਾ ਬੜੀ ਵੱਡੀ ਗੱਲ ਹੈ। ਕਮਾਈ ਤੇ ਬੰਦਗੀ ਤੋਂ ਬਿਨਾਂ ਇਹ ਬਖਸ਼ਿਸ਼ਾਂ ਨਹੀਂ ਰਹਿੰਦੀਆਂ। ਜੇ ਸ਼ੇਰਨੀ ਦਾ ਦੁੱਧ ਕਿਸੇ ਨੇ ਪਾਣਾ ਹੋਵੇ ਤੇ ਉਹਦੇ ਵਾਸਤੇ ਸੋਨੇ ਦਾ ਭਾਂਡਾ ਚਾਹੀਦਾ ਹੈ। ਸ਼ੇਰਨੀ ਦਾ ਦੁੱਧ ਇੰਨਾ ਤਾਕਤਵਰ ਹੈ, ਉਹ ਸਿਰਫ ਸੋਨੇ ਦੇ ਭਾਂਡੇ ਦੇ ਵਿੱਚ ਹੀ ਰਹਿੰਦਾ ਹੈ। ਜਿਵੇਂ ਸ਼ੇਰਨੀ ਦੇ ਦੁੱਧ ਵਾਸਤੇ ਸੋਨੇ ਦੇ ਭਾਂਡੇ ਦੀ ਜ਼ਰੂਰਤ ਹੈ, ਉਸੇ ਤਰ੍ਹਾਂ ਗੁਰੂ ਸਾਹਿਬ ਦੀ ਬਖਸ਼ਿਸ਼ ਵਾਸਤੇ ਸਾਫ਼ ਤੇ ਸੋਨੇ ਵਰਗੇ ਹਿਰਦੇ ਦੀ ਲੋੜ ਹੈ। ਗੁਰੂ ਸਾਹਿਬ ਦੀ ਬਖਸ਼ਿਸ਼ ਤਾਂ ਖਲੋਂਦੀ ਹੈ, ਨਹੀਂ ਤਾਂ ਬਚਨ ਨਿਕਲ ਜਾਂਦੇ ਨੇ। ਭਾਈ ਹਿੰਦਾਲ ਨੂੰ ਗੁਰੂ ਸਾਹਿਬ ਨੇ ਬਖਸ਼ਿਸ਼ਾਂ ਕੀਤੀਆਂ। ਗੁਰੂ ਸਾਹਿਬ ਕਹਿਣ ਲੱਗੇ, ਭਾਈ ਹਿੰਦਾਲ, ਚਲੇ ਜਾਓ। 30-35 ਪਿੰਡਾਂ ਦੀ ਸੰਭਾਲ ਗੁਰੂ ਸਾਹਿਬ ਨੇ ਭਾਈ ਹਿੰਦਾਲ ਨੂੰ ਦੇ ਦਿੱਤੀ। ਗੁਰੂ ਸਾਹਿਬ ਉਹਨਾਂ ਨੂੰ ਕਹਿਣ ਲੱਗੇ, ਤੁਸੀਂ ਪ੍ਰਚਾਰ ਕਰੋ ਤੇ ਉਹ ਤੁਹਾਨੂੰ ਸਜਦਾ ਕਰਨਗੇ। ਜੇ ਉਹ ਤੁਹਾਨੂੰ ਮੱਥਾ ਟੇਕਣ ਤਾਂ ਤੁਸੀਂ ਨਾ ਰੋਕਣਾ, ਉਹ ਤੁਹਾਨੂੰ ਮੱਥਾ ਟੇਕ ਸਕਦੇ ਨੇ। ਇੱਥੇ ਸੰਗਤ ਦੇਣ ਦਾ ਭਾਵ ਇਹ ਸੀ ਕਿ ਅਸੀਂ ਤੁਹਾਨੂੰ ਆਪਣੇ ਵਰਗਾ ਬਣਾ ਰਹੇ ਹਾਂ। ਜਿਵੇਂ ਲੋਕ ਸਾਨੂੰ ਮੱਥਾ ਟੇਕ ਕੇ ਉਪਦੇਸ਼ ਲੈਂਦੇ ਨੇ ਤੇ ਮੁਕਤ ਹੁੰਦੇ ਨੇ, ਉਸੇ ਤਰ੍ਹਾਂ ਸਿੱਖ ਤੁਹਾਨੂੰ ਮੱਥਾ ਟੇਕ ਕੇ ਉਪਦੇਸ਼ ਲੈ ਕੇ ਮੁਕਤ ਹੋਣਗੇ। ਗੁਰੂ ਸਾਹਿਬ ਨੇ ਇੰਨੀ ਵੱਡੀ ਦਾਤ ਭਾਈ ਹਿੰਦਾਲ ਨੂੰ ਦੇ ਦਿੱਤੀ। ਤਰਨ ਤਾਰਨ ਦੇ ਨੇੜੇ ਜੰਡਿਆਲਾ ਗੁਰੂ ਇੱਕ ਨਗਰ ਹੈ। ਉੱਥੋਂ ਦੇ 30-35 ਪਿੰਡਾਂ ਦੀ ਸੰਗਤ ਭਾਈ ਹਿੰਦਾਲ ਨੂੰ ਦੇ ਦਿੱਤੀ। ਗੁਰੂ ਸਾਹਿਬ ਨੇ ਕਿਹਾ, ਤੂੰ ਇੱਥੇ ਪ੍ਰਚਾਰ ਕਰਨਾ ਹੈ ਤੇ ਸੰਗਤ ਨੂੰ ਗੁਰੂ ਨਾਲ ਜੋੜਨਾ ਹੈ। ਸੰਗਤ ਜੀ, ਭਾਈ ਹਿੰਦਾਲ ਨੇ ਗੁਰੂ ਸਾਹਿਬ ਨੂੰ ਸਿਰਫ ਮੱਥਾ ਟੇਕਿਆ ਤੇ ਮੱਥਾ ਟੇਕਣ ਵਕਤ ਉਹਨਾਂ ਨੇ ਆਪਣੇ ਹੱਥ ਪਿੱਛੇ ਕਰ ਲਏ ਕਿ ਕਿਤੇ ਗੁਰੂ ਸਾਹਿਬ ਦੇ ਚਰਨਾਂ ਤੇ ਆਟੇ ਵਾਲੇ ਹੱਥ ਨਾ ਲੱਗ ਜਾਣ। ਇੱਥੇ ਗੱਲ ਸਾਫ਼ ਨੀਅਤ ਤੇ ਪਿਆਰ ਦੀ ਸੀ। ਇਸੇ ਕਰਕੇ ਉਹ ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ ਲੈ ਗਏ। ਇਸ ਲਈ ਸਾਨੂੰ ਯਾਦ ਰੱਖਣਾ ਚਾਹੀਦਾ ਹੈ ਕਿ ਮੱਥਾ ਟੇਕਣਾ ਕੋਈ ਛੋਟੀ ਗੱਲ ਨਹੀਂ।
ਇਹ ਬਹੁਤ ਵੱਡੀ ਗੱਲ ਹੈ। ਕੀ ਪਤਾ ਗੁਰੂ ਸਾਹਿਬ ਕਦੋਂ ਬਖਸ਼ਿਸ਼ਾਂ ਕਰ ਦੇਣ। ਗੁਰੂ ਸਾਹਿਬ ਕਹਿਣ ਲੱਗੇ, ਭਾਈ ਹਿੰਦਾਲ, ਤੈਨੂੰ ਮਾਫੀ ਦਿੱਤੀ, ਤੂੰ ਸੰਗਤ ਦੇ ਕੋਲੋਂ ਮੱਥਾ ਟਿਕਾ ਸਕਦਾ ਹੈ, ਤੈਨੂੰ ਇਸ ਚੀਜ਼ ਦੀ ਖੁੱਲ੍ਹ ਹੈ। ਤੇਰੇ ਚਰਨਾਂ ਵਿੱਚ ਜਦੋਂ ਵੀ ਸਿੱਖ ਸੰਗਤ ਨਮਸਕਾਰ ਕਰੇਗੀ, ਉਹ ਨਮਸਕਾਰ ਸਾਡੇ ਚਰਨਾਂ ਤੱਕ ਆਪੇ ਹੀ ਪਹੁੰਚ ਜਾਏਗੀ। ਭਾਈ ਹਿੰਦਾਲ ਦੇ ਘਰ ਦੇ ਹਾਲਾਤ ਬੜੇ ਖਰਾਬ ਸਨ। ਉਹਨਾਂ ਦੇ ਘਰ ਵਿੱਚ ਨਾ ਤਾਂ ਕੱਪੜੇ ਪਾਉਣ ਨੂੰ ਸਨ ਤੇ ਨਾ ਹੀ ਪ੍ਰਸ਼ਾਦਾ ਸੀ, ਪਰ ਗੁਰੂ ਸਾਹਿਬ ਨੇ ਅੱਜ ਉਹਨਾਂ ਨੂੰ ਬਾਦਸ਼ਾਹ ਬਣਾ ਦਿੱਤਾ। ਧੰਨ ਗੁਰੂ ਅਮਰਦਾਸ ਜੀ ਇੱਥੇ ਇੱਕ ਹਦਾਇਤ ਦੇ ਰਹੇ ਨੇ ਕਿ ਸਿੱਖਾ, ਤੂੰ ਸਾਡੇ ਕੋਲ ਆਂਦਾ ਜਾਂਦਾ ਰਹੀਂ, ਐਦਾਂ ਨਹੀਂ ਕਿ ਤੂੰ ਬੰਦ ਕਰ ਦਿੱਤਾ। ਜਦੋਂ ਵੀ ਕੋਈ ਜੋੜ ਮੇਲਾ ਹੋਵੇ, ਕੋਈ ਸਮਾਗਮ ਹੋਵੇ, ਗੁਰਪੁਰਬ ਹੋਵੇ, ਤੂੰ ਇੱਥੇ ਸਾਡੇ ਕੋਲ ਹਾਜ਼ਰੀ ਲਗਾ ਕੇ ਜਾਣਾ ਹੈ। ਧੰਨ ਗੁਰੂ ਅਮਰਦਾਸ ਜੀ ਕਹਿਣ ਲੱਗੇ, ਭਾਈ ਹਿੰਦਾਲ, ਇਵੇਂ ਕਹਿਣਾ ਨਹੀਂ ਕਿ ਮੈਂ ਹੀ ਗੁਰੂ ਹਾਂ। ਗੁਰੂ ਸਾਹਿਬ ਭਾਈ ਹਿੰਦਾਲ ਨੂੰ ਇੱਥੇ ਹਦਾਇਤਾਂ ਦੇ ਰਹੇ ਨੇ, ਤੁਸੀਂ ਮੱਥਾ ਟਿਕਾ ਲੈਣਾ, ਪਰ ਤੁਸੀਂ ਇਹ ਨਾ ਕਹਿਣਾ ਕਿ ਮੈਂ ਗੁਰੂ ਹਾਂ, ਕਿਉਂਕਿ ਅਗਲੀ ਗੱਦੀ ਧੰਨ ਗੁਰੂ ਰਾਮਦਾਸ ਜੀ ਨੂੰ ਮਿਲਣੀ ਹੈ। ਤੂੰ ਗੁਰੂ ਨਾ ਬਣ ਕੇ ਬਹਿ ਜੀਂ। ਗੁਰੂ ਬਣਨ ਦਾ ਅਧਿਕਾਰ ਸਾਡੇ ਤੋਂ ਬਾਅਦ ਧੰਨ ਗੁਰੂ ਰਾਮਦਾਸ ਜੀ ਦਾ ਹੈ ਤੇ ਤੂੰ ਸਾਰੀ ਸੰਗਤ ਨੂੰ ਸਾਡੇ ਕੋਲ ਲਿਆ ਕੇ ਜੋੜਨਾ ਵੀ ਹੈ। ਗੁਰੂ ਸਾਹਿਬ ਕਹਿਣ ਲੱਗੇ, ਭਾਈ ਹਿੰਦਾਲ, ਜੇ ਤੂੰ ਗੁਰੂ ਬਣ ਕੇ ਬਹਿ ਗਿਆ ਤਾਂ ਫੇਰ ਤੈਨੂੰ ਢੋਈ ਨਹੀਂ ਮਿਲੇਗੀ। ਨਾ ਹੀ ਇੱਥੇ ਢੋਈ ਮਿਲੇਗੀ, ਨਾ ਹੀ ਉਸ ਲੋਕ ਵਿੱਚ ਢੋਈ ਮਿਲੇਗੀ। ਸਾਡੇ ਇਹ ਬਚਨ ਚੇਤੇ ਰੱਖੀਂ, ਦੋਹਾਂ ਲੋਕਾਂ ਵਿੱਚੋਂ ਧੱਕਿਆ ਜਾਏਗਾ। ਭਾਈ ਹਿੰਦਾਲ, ਤੂੰ ਆਪਣੇ ਮੂੰਹੋਂ ਇਹ ਕਹਿਣਾ ਹੈ, ਧੰਨ ਗੁਰੂ, ਧੰਨ ਗੁਰੂ, ਧੰਨ ਵਾਹਿਗੁਰੂ, ਧੰਨ ਵਾਹਿਗੁਰੂ। ਇਹ ਜਾਪ ਆਪਣੇ ਮੁਖੋਂ ਤੇ ਸਾਰੀ ਸੰਗਤ ਦੇ ਮੁਖੋਂ ਕਰਾਉਣਾ ਹੈ। ਸੰਗਤ ਜੀ, ਜਦੋਂ ਬਖਸ਼ਿਸ਼ ਛੇਤੀ ਮਿਲ ਜੇ ਤਾਂ ਉਹ ਬਖਸ਼ਿਸ਼ ਨੂੰ ਪਚਾ ਨਹੀਂ ਸਕਦਾ, ਫੇਰ ਉਹ ਆਪੇ ਤੋਂ ਬਾਹਰ ਹੋ ਜਾਂਦੀ ਹੈ। ਭਾਈ ਹਿੰਦਾਲ ਨੂੰ ਜਲਦੀ ਬਖਸ਼ਿਸ਼ ਮਿਲ ਗਈ, ਉਹ ਬਖਸ਼ਿਸ਼ ਨੂੰ ਪਚਾ ਨਾ ਸਕਿਆ। ਕਰੋੜਾਂ ਵਿੱਚੋਂ ਵਿਰਲਾ ਹੋਏਗਾ ਜਿਹਨੂੰ ਧਨ ਮਿਲਣ ਤੇ ਹੰਕਾਰ ਨਾ ਹੋਇਆ ਹੋਵੇ। ਇਹ ਕਿਵੇਂ ਹੋ ਸਕਦਾ ਹੈ ਜੇ ਮਾਇਆ ਆਏ ਤਾਂ ਹੰਕਾਰ ਨਾ ਹੋਏ? ਜੇ ਕਿਸੇ ਨੂੰ ਮਾਨ ਸਨਮਾਨ ਮਿਲ ਜੇ ਤਾਂ ਉਹ ਆਕੜੇ ਨਾ। ਜੇ ਬੰਦਾ ਸਮਝੇ ਕਿ ਇਹ ਮੇਰਾ ਮਾਨ ਨਹੀਂ, ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਹੈ, ਇਹ ਗੁਰੂ ਸਾਹਿਬ ਦਾ ਮਾਨ ਸਨਮਾਨ ਹੈ, ਇਸ ਤਰ੍ਹਾਂ ਸੰਸਾਰ ਦੇ ਵਿੱਚ ਕੋਈ ਵਿਰਲਾ ਹੀ ਸੋਚੇਗਾ। ਜਦੋਂ ਬੰਦੇ ਨੂੰ ਮਾਨ ਸਨਮਾਨ ਮਿਲ ਜੇ, ਤਾਕਤ ਮਿਲ ਜਾਏ, ਪੈਸਾ ਮਿਲ ਜਾਏ, ਉਸ ਨੂੰ ਫੇਰ ਪਚਾਣਾ ਬੜਾ ਮੁਸ਼ਕਿਲ ਹੈ। ਇਹ ਉਹੀ ਪਚਾ ਸਕਦਾ ਹੈ ਜਿਹੜਾ ਸਮਝੇ ਕਿ ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਹੈ, ਇਹ ਸਭ ਕੁਝ ਗੁਰੂ ਸਾਹਿਬ ਦੇ ਹੀ ਕਰਕੇ ਹੈ ਤੇ ਇਹ ਸਭ ਕੁਝ ਗੁਰੂ ਪਾਤਸ਼ਾਹ ਜੀ ਦਾ ਹੈ। ਭਾਈ ਹਿੰਦਾਲ ਦੇ ਐਸੇ ਹਾਲਾਤ ਬਣ ਗਏ, ਉਸ ਨੂੰ ਗੁਰੂ ਸਾਹਿਬ ਦੀ ਬਖਸ਼ਿਸ਼ ਨਹੀਂ ਪਚੀ, ਉਸ ਨੂੰ ਹੰਕਾਰ ਆ ਗਿਆ। ਉਹ ਕਹਿਣ ਲੱਗਿਆ, ਜੇ ਲੋਕ ਮੈਨੂੰ ਮੱਥਾ ਟੇਕ ਸਕਦੇ ਨੇ ਤਾਂ ਮੈਂ ਗੁਰੂ ਕਿਉਂ ਨਹੀਂ ਹਾਂ? ਮੈਂ ਗੁਰੂ ਹੀ ਹਾਂ। ਭਾਈ ਹਿੰਦਾਲ ਨੇ ਬਖਸ਼ਿਸ਼ਾਂ ਲੈ ਕੇ ਗੁਰੂ ਜੀ ਨੂੰ ਭੁਲਾ ਦਿੱਤਾ। ਉਹ ਕਹਿਣ ਲੱਗਾ, ਕੌਣ ਹੈ ਗੁਰੂ ਅਮਰਦਾਸ? ਜੋ ਹਾਂ ਮੈਂ ਹੀ ਹਾਂ। ਪਹਿਲਾਂ ਘਰ ਵਿੱਚ ਖਾਣ ਵਾਸਤੇ ਕੁਝ ਨਹੀਂ ਸੀ, ਕੱਪੜਾ ਪਾਉਣ ਵਾਸਤੇ ਨਹੀਂ ਸੀ।
ਪਰ ਜਦੋਂ ਗੁਰੂ ਸਾਹਿਬ ਨੇ ਉਸ ਨੂੰ ਬਾਦਸ਼ਾਹ ਬਣਾ ਦਿੱਤਾ, ਉਸ ਦੇ ਐਸੇ ਹਾਲਾਤ ਬਣ ਗਏ, ਹੰਕਾਰ ਦੇ ਕਾਰਨ ਉਹਦਾ ਮਨ ਬਦਲ ਗਿਆ। ਹੁਣ ਹਿੰਦਾਲ ਇਹ ਨਹੀਂ ਸੀ ਕਹਿੰਦਾ ਕਿ ਮੈਨੂੰ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਹੈ। ਉਹ ਲੋਕਾਂ ਨੂੰ ਕਹਿਣ ਲੱਗਾ, ਮੇਰੇ ਪੂਰਬਲੇ ਜਨਮਾਂ ਦੇ ਕਰਮ ਨੇ, ਮੇਰੇ ਪੂਰਬਲੇ ਜਨਮਾਂ ਦੇ ਕਰਮਾਂ ਕਰਕੇ ਮੈਨੂੰ ਇਹ ਬਖਸ਼ਿਸ਼ ਮਿਲੀ ਹੈ। ਭਾਈ ਹਿੰਦਾਲ ਇਹ ਕਹਿਣ ਲੱਗ ਪਿਆ, ਮੈਨੂੰ ਇਹ ਬਖਸ਼ਿਸ਼ ਗੁਰੂ ਕਰਕੇ ਨਹੀਂ ਮਿਲੀ, ਮੈਨੂੰ ਇਹ ਬਖਸ਼ਿਸ਼ ਆਪਣੇ ਪੂਰਬਲੇ ਕਰਮਾਂ ਕਰਕੇ ਮਿਲੀ ਹੈ। ਕਿਸੇ ਨੇ ਹਿੰਦਾਲ ਨੂੰ ਕਿਹਾ, ਤੂੰ ਭੁੱਲ ਨਾ, ਤੈਨੂੰ ਇਹ ਸਭ ਕੁਝ ਗੁਰੂ ਨੇ ਦਿੱਤਾ ਹੈ। ਤਾਂ ਭਾਈ ਹਿੰਦਾਲ ਕਹਿਣ ਲੱਗਾ, ਮੈਨੂੰ ਗੁਰੂ ਨੇ ਕੀ ਦਿੱਤਾ ਹੈ? ਇਹ ਤਾਂ ਮੇਰੇ ਆਪਣੇ ਕਰਮਾਂ ਕਰਕੇ ਹੈ। ਮੇਰੇ ਪੂਰਬਲੇ ਕਰਮਾਂ ਦੇ ਜਪ ਤਪ ਅੱਗੇ ਆਏ ਨੇ। ਇਹ ਸਭ ਕੁਝ ਮੈਨੂੰ ਉਹਨਾਂ ਕਰਕੇ ਮਿਲ ਰਿਹਾ ਹੈ। ਸੰਗਤ ਜੀ, ਜਦੋਂ ਰੱਬ ਬੰਦੇ ਨੂੰ ਮਾਰਦਾ ਹੈ ਤਾਂ ਪਹਿਲਾਂ ਉਹਦੀ ਮੱਤ ਨੂੰ ਮਾਰਦਾ ਹੈ। ਧੰਨ ਗੁਰੂ ਅਮਰਦਾਸ ਜੀ ਤੋਂ ਬਾਅਦ ਜਦੋਂ ਧੰਨ ਗੁਰੂ ਰਾਮਦਾਸ ਜੀ ਗੱਦੀ ਤੇ ਬੈਠੇ ਤੇ ਜਦੋਂ ਗੁਰੂ ਰਾਮਦਾਸ ਜੀ ਨੇ ਅੰਮ੍ਰਿਤਸਰ ਵਿਖੇ ਸਰੋਵਰ ਤਿਆਰ ਕਰਵਾਇਆ, ਤਾਂ ਕਿਸੇ ਨੇ ਹਿੰਦਾਲ ਨੂੰ ਦੱਸਿਆ ਕਿ ਧੰਨ ਗੁਰੂ ਰਾਮਦਾਸ ਜੀ ਨੇ ਅੰਮ੍ਰਿਤਸਰ ਵਿਖੇ ਅੰਮ੍ਰਿਤ ਸਰੋਵਰ ਤਿਆਰ ਕਰਵਾਇਆ ਤੇ ਉਹਨਾਂ ਨੇ ਕਿਹਾ ਕਿ ਜਿਹੜਾ ਇੱਥੇ ਇਸ਼ਨਾਨ ਕਰੇਗਾ, ਉਹਦੇ ਜਨਮਾਂ ਜਨਮਾਂ ਦੀ ਮੈਲ ਉਤਰ ਜਾਏਗੀ। ਤਾਂ ਹਿੰਦਾਲ ਨੇ ਆਪਣੇ ਚੇਲਿਆਂ ਨੂੰ ਕਿਹਾ ਕਿ ਲੋਕਾਂ ਨੂੰ ਜਾ ਕੇ ਕਹਿ ਦਿਓ ਕਿ ਬਾਹਰ ਜਿਹੜਾ ਛੱਪੜ ਹੈ, ਜੋ ਵੀ ਉਹਦੇ ਵਿੱਚ ਇਸ਼ਨਾਨ ਕਰੇਗਾ, ਉਹਦੇ ਜਨਮਾਂ ਜਨਮਾਂ ਦੀ ਮੈਲ ਕੱਟੀ ਜਾਏਗੀ। ਤੁਸੀਂ ਇਹ ਸਮਝੋ ਕਿ ਗੰਗਾ ਇਹਦੇ ਵਿੱਚ ਹੀ ਆ ਕੇ ਗਿਰਦੀ ਹੈ। ਉਸਨੇ ਉਸ ਛੱਪੜ ਦਾ ਨਾਂ ਰੱਖਤਾ ਗੰਗਾ ਸਾਗਰ। ਹਿੰਦਾਲ ਹੁਣ ਗੁਰੂ ਸਾਹਿਬ ਦੇ ਘਰ ਨਾਲ ਸ਼ਿਰਕਾ ਰੱਖਣ ਲੱਗ ਪਿਆ। ਉਹ ਗੁਰੂ ਘਰ ਦੇ ਨਾਲ ਬਰਾਬਰਤਾ ਕਰਨ ਲੱਗਾ। ਉਹ ਸੋਚਣ ਲੱਗਾ, ਜੇ ਧੰਨ ਗੁਰੂ ਰਾਮਦਾਸ ਜੀ ਨੇ ਅੰਮ੍ਰਿਤ ਸਰੋਵਰ ਬਣਾਇਆ, ਤਾਂ ਮੈਂ ਵੀ ਇੱਥੇ ਛੱਪੜ ਬਣਾ ਕੇ ਲੋਕਾਂ ਤੋਂ ਇਸ਼ਨਾਨ ਕਰਾਇਆ ਕਰਾਂਗਾ। ਉਹਦੇ ਇੰਨੇ ਮਾੜੇ ਹਾਲ ਹੋ ਗਏ, ਉਹ ਕਹਿਣ ਲੱਗਾ, ਮੈਂ ਗੁਰੂ ਦਾ ਸਿੱਖ ਨਹੀਂ। ਤਾਂ ਕੋਈ ਉਹਨੂੰ ਪੁੱਛਣ ਲੱਗਾ, ਤੂੰ ਕੌਣ ਹੈ? ਤਾਂ ਉਹ ਕਹਿਣ ਲੱਗਾ, ਮੈਂ ਨਿਰੰਜਨ ਹਾਂ। ਨਿਰੰਜਨ ਤੋਂ ਭਾਵ ਹੈ ਮੈਲ ਤੋਂ ਰਹਿਤ। ਉਹ ਕਹਿਣ ਲੱਗਾ, ਮੈਂ ਅੰਦਰੋਂ ਬਾਹਰੋਂ ਸ਼ੁੱਧ ਹਾਂ। ਤੇ ਸ਼ੁੱਧ ਕੌਣ ਹੈ? ਪਰਮਾਤਮਾ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਅਕਾਲ ਪੁਰਖ ਨੂੰ ਨਿਰੰਜਨ ਆਖਿਆ ਸੀ, ਕਿਉਂਕਿ ਪਰਮਾਤਮਾ ਮੈਲ ਤੋਂ ਰਹਿਤ ਹੈ। ਹਿੰਦਾਲ ਨੇ ਆਪਣਾ ਨਾਮ ਨਿਰੰਜਨ ਰੱਖ ਲਿਆ। ਉਹ ਕਹਿਣ ਲੱਗਾ, ਮੈਂ ਰੱਬ ਹਾਂ, ਮੈਂ ਮੈਲ ਤੋਂ ਰਹਿਤ ਹਾਂ, ਮੈਨੂੰ ਕੋਈ ਪਾਪ ਪੁੰਨ ਨਹੀਂ ਲੱਗਦਾ, ਮੈਨੂੰ ਆ ਕੇ ਮੱਥਾ ਟੇਕਿਆ ਕਰੋ। ਉਹਦੀ ਮੱਤ ਇੰਨੀ ਮਾਰੀ ਗਈ, ਉਹ ਕਹਿਣ ਲੱਗਾ, ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਰਾਜੇ ਜਨਕ ਦੇ ਅਵਤਾਰ ਸਨ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਇਹ ਕਹਿੰਦੀ ਹੈ, ਅਕਾਲ ਪੁਰਖ ਪਰਮੇਸ਼ਵਰ ਖੁਦ ਇਸ ਧਰਤੀ ਤੇ ਆ ਕੇ ਅਵਤਾਰ ਧਰ ਕੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਰੂਪ ਵਿੱਚ ਆਏ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਹੀ ਅਕਾਲ ਪੁਰਖ ਪਰਮੇਸ਼ਵਰ ਹਨ ਤੇ ਅਕਾਲ ਪੁਰਖ ਪਰਮੇਸ਼ਵਰ ਹੀ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਹਨ। ਦੋਨਾਂ ਦੇ ਵਿੱਚ ਕੋਈ ਭੇਦ ਨਹੀਂ, ਦੋਨੋਂ ਇੱਕ ਹੀ ਹਨ, ਦੋਨਾਂ ਵਿੱਚ ਕੋਈ ਅੰਤਰ ਨਹੀਂ। ਹਿੰਦਾਲ ਕਹਿਣ ਲੱਗਾ, ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਰਾਜੇ ਜਨਕ ਦੇ ਅਵਤਾਰ ਹਨ।
ਇਹਨਾਂ ਨੇ ਸਿਰਫ ਇਹ ਕਿਹਾ ਨਹੀਂ, ਇਹਨਾਂ ਨੇ ਸਾਡੇ ਧਾਰਮਿਕ ਗ੍ਰੰਥਾਂ ਵਿੱਚ ਇਹ ਲਿਖਿਆ ਵੀ ਤੇ ਸਾਡੇ ਧਾਰਮਿਕ ਇਤਿਹਾਸ ਨੂੰ ਵਿਗਾੜਿਆ ਵੀ। ਇਹਨਾਂ ਨੇ ਉੱਥੇ ਲਿਖ ਦਿੱਤਾ ਕਿ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਰਾਜੇ ਜਨਕ ਦੇ ਅਵਤਾਰ ਸਨ। ਬਾਅਦ ਵਿੱਚ ਖਾਲਸਾ ਪੰਥ ਨੇ ਇਹਨਾਂ ਨੂੰ ਪੰਥ ਵਿੱਚੋਂ ਛੇਕ ਦਿੱਤਾ। ਇਹਨਾਂ ਨਾਲ ਰੋਟੀ ਬੇਟੀ ਦੀ ਸਾਂਝ ਨਹੀਂ ਰੱਖੀ। ਇਹ ਲੋਕਾਂ ਦੇ ਵਿੱਚ ਪ੍ਰਚਾਰ ਕਰਨ ਲੱਗ ਪਿਆ ਕਿ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਮੇਰੇ ਤੋਂ ਛੋਟੇ ਸਨ ਤੇ ਮੈਂ ਉਹਨਾਂ ਤੋਂ ਵੱਡਾ। ਉਹ ਕਹਿਣ ਲੱਗਾ, ਮੈਂ ਰਾਜੇ ਜਨਕ ਦਾ ਜਵਾਈ ਹਾਂ। ਧੰਨ ਗੁਰੂ ਨਾਨਕ ਦੇਵ ਜੀ ਜਨਕ ਰਾਜੇ ਦੇ ਅਵਤਾਰ ਸਨ। ਉਹ ਕਹਿਣ ਲੱਗਾ, ਮੈਂ ਧੰਨ ਗੁਰੂ ਨਾਨਕ ਦੇਵ ਜੀ ਤੋਂ ਵੱਡਾ। ਇਹਦਾ ਭਾਵ ਇਹ ਹੈ, ਉਹ ਕਹਿਣ ਲੱਗਾ, ਮੈਂ ਆਪ ਵਿੱਚ ਹੀ ਰੱਬ ਹਾਂ, ਮੈਂ ਹੀ ਗੁਰੂ ਹਾਂ, ਮੈਂ ਹੀ ਵੱਡਾ। ਗੁਰੂ ਮੈਨੂੰ ਕੀ ਦੇ ਸਕਦਾ ਹੈ? ਮੈਂ ਸਾਰਿਆਂ ਨੂੰ ਦੇਣ ਵਾਲਾ। ਕਿਸੇ ਨੇ ਉਸ ਨੂੰ ਕਿਹਾ ਕਿ ਤੂੰ ਧੰਨ ਗੁਰੂ ਅਮਰਦਾਸ ਜੀ ਕੋਲ ਕੀ ਲੈਣ ਗਿਆ ਸੀ? ਤਾਂ ਉਹ ਕਹਿਣ ਲੱਗਾ, ਮੈਂ ਤਾਂ ਉੱਥੇ ਵੈਸੇ ਹੀ ਗਿਆ ਸੀ, ਸਾਰੀਆਂ ਤਾਕਤਾਂ ਤਾਂ ਮੇਰੇ ਕੋਲ ਨੇ। ਸੰਗਤ ਜੀ, ਇਹ ਇਤਿਹਾਸ ਗਵਾਹੀ ਦਿੰਦਾ ਹੈ, ਜਿਸ ਨੇ ਵੀ ਗੁਰੂ ਘਰ ਨਾਲ ਈਰਖਾ ਕੀਤੀ, ਜਿਹੜਾ ਵੀ ਗੁਰੂ ਸਾਹਿਬ ਦੇ ਉਲਟ ਗਿਆ, ਉਸ ਦਾ ਕੁਝ ਵੀ ਨਹੀਂ ਰਿਹਾ। ਇਸ ਲਈ ਸੰਗਤ ਜੀ, ਗੁਰੂ ਘਰ ਵਿੱਚ ਕਦੇ ਵੀ ਹੰਕਾਰ ਨਾ ਲੈ ਕੇ ਆਓ। ਆਪਣੀਆਂ ਮਨ ਬਿਰਤੀਆਂ ਇਕਾਗਰ ਕਰਕੇ ਬੜੇ ਪ੍ਰੇਮ ਨਾਲ ਮੂਲ ਮੰਤਰ ਦਾ ਜਾਪ ਕਰੀਏ ਜੀ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ।
ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ
ਅਕਾਲ ਮੂਰਤ ਅਜੂਨੀ ਸੈਭੰ
ਗੁਰ ਪ੍ਰਸਾਦ।
ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।